ਅੱਜ ਕੱਲ੍ਹ ਤਾਂ ਮੈਂ ਕਹਿੰਦਾ ਜਦੋਂ ਇੰਸਟਾਗ੍ਰਾਮ ਖੋਲ੍ਹਦੇ ਹਾਂ ਤਾਂ ਆਪਣਾ ਆਪਾਂ ਪਰਿਵਾਰ 'ਚ ਵੀ ਖੋਲ੍ਹ ਨਹੀਂ ਸਕਦੇ।
ਬਿਲਕੁਲ ਜੀ।
ਅਤੇ ਉਹ 'ਚ ਲਿਖਿਆ ਮੁੰਡਾ ਨਹੀਂ ਚਾਹੀਦਾ,
ਬਿਲਕੁਲ ਜੀ।
ਬਿਨਾਂ ਕੰਮ ਤੋਂ ਮੁੰਡਾ ਚੱਲ ਜਾਊ, ਵੀ ਮੁੰਡਾ ਇੱਕ ਕੈਮਰਾਮੈਨ ਵਧੀਆ ਹੋਣਾ ਚਾਹੀਦਾ, ਜਾਂ ਮਾਂ ਬਾਪ ਵੀ ਵਿੱਚ ਹੀ ਹੁੰਦੇ ਆ ਜਿਹੜਾ ਬਲੌਗ।
ਹਾਂ, ਉਹ ਵੀ ਨਾਲ ਠੁਮਕੇ ਲਾਉਣ ਲੱਗੇ।
ਆਪਾਂ ਨਾ ਪੰਜਾਬੀ ਇੱਕ ਚੰਗੀ ਕੌਮ ਆ, ਸੂਝਵਾਨ ਕੌਮ ਆ, ਲੋਕਾਂ ਨੂੰ ਗਿਆਨ ਦੇਣ ਵਾਲੀ ਕੌਮ।
ਹਾਂਜੀ। ਹਾਂਜੀ। ਕੱਲ ਦੋਸਤੋ, ਮੈਂ ਤੁਹਾਡਾ ਆਪਣਾ ਬਾਬਾ ਗੁਰਵਿੰਦਰ ਤੁਹਾਡਾ ਸਵਾਗਤ ਕਰਦਾ ਜੀ ਚੈਨਲ ਸੱਚ ਦੀ ਆਵਾਜ਼ ਤੋਂ। ਮੇਰੇ ਨਾਲ ਨੇ ਮੇਰੇ ਸਹਿਯੋਗੀ ਸੱਜਣ Deep Chhahar ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ
ਦੀਪ ਜੀ, ਅੱਜ ਸਾਡਾ ਮੁੱਦਾ ਹੈਗਾ ਰੀਅਲ ਲਾਈਫ ਤੇ ਰੀਲ ਲਾਈਫ ਦੇ ਵਿੱਚ। ਅਸੀਂ ਅੱਜ ਪ੍ਰੋਗਰਾਮ ਪੇਸ਼ ਕਰਨਾ ਇਸ ਮੁੱਦੇ ਤੇ ਜੀ।
ਹਾਂਜੀ
ਤੇ ਜੋ ਰੀਲਾਂ ਦੇ ਵਿੱਚ ਹੈਗਾ ਉਹ ਸੱਚ ਨਹੀਂ, ਜੋ ਸੱਚ ਹੈ ਉਹ ਸਾਨੂੰ ਦਿਖਾਇਆ ਨਹੀਂ ਜਾ ਰਿਹਾ ਜੀ।
ਹਾਂਜੀ। ਜੋ ਰੀਲਾਂ 'ਚ ਆ, ਉਹ ਸਿਰਫ ਆ ਗਿਆ ਫੁਕਰਪਣਾ, ਸੋ ਉਹਨਾਂ ਨੂੰ ਦੇਖ ਕੇ ਹੋਰ ਬੰਦੇ, ਉਹਨਾਂ ਨੇ ਕੁੜੀਆਂ ਨੇ ਮੁੰਡਿਆਂ ਨੇ ਉਹ ਚੀਜ਼ਾਂ ਕਰਨੀਆਂ।
ਹਾਂਜੀ। ਹਾਂਜੀ। ਹਾਂਜੀ।
ਜੋ ਰੀਅਲ ਲਾਈਫ ਆ ਉਹ ਕੁਝ ਹੋਰ ਆ।
ਬਿਲਕੁਲ ਜੀ।
ਜੋ ਰੀਅਲ ਲਾਈਫ ਆ ਉਹ ਮੈਨੂੰ ਲੱਗਦਾ ਵੀ ਬਿਨਾਂ ਫਿਲਟਰ ਤੋਂ ਆ, ਉਹ ਕੁਝ ਹੋਰ ਕਰਦੇ ਆ ਰੀਅਲ ਲਾਈਫ 'ਚ।
ਹਾਂਜੀ। ਹਾਂਜੀ।
ਜੋ ਰੀਲਾਂ 'ਚ ਉਹਨਾਂ ਨੂੰ ਦੇਖ ਕੇ ਆਪਣੇ ਯੂਥ ਆਪਣਾ ਉਹਨਾਂ ਮਗਰ ਹੋ ਰਿਹਾ ਵੀ ਉਹ ਕੀ ਪਾਉਂਦੇ ਆ, ਕਿਹੜੇ ਕੱਪੜੇ ਪਾਉਂਦੇ ਆ, ਕੀ ਯੂਜ਼ ਕਰਦੇ ਆ, ਕੀ ਮੇਕਅਪ ਯੂਜ਼ ਕਰਦੇ ਆ।
ਬਿਲਕੁਲ ਜੀ। ਹਾਂਜੀ। ਹਾਂਜੀ। ਬਿਲਕੁਲ।
ਕੁਛ ਆਪਣੇ ਲੋਕ ਨਾ ਅੱਜ ਕੱਲ੍ਹ ਨਾ ਆਹ ਸ਼ੋਅ ਆਫ ਨੇ ਨਾ, ਜੋ ਰੀਲਾਂ ਨੇ ਨਾ, ਇਹਨਾਂ ਨੇ ਪ ਪੱਟ ਆਪਣੇ ਪੱਟ ਸੁੱਟਿਆ ਨਾ ਜੋ ਆ, ਅਤੇ ਉਹਦੇ ਕਰਕੇ ਮੈਂ ਕਹਿੰਦਾ ਵੀ ਰੀਅਲ ਲਾਈਫ ਕੁਝ ਹੋਰ ਆ ਅਤੇ ਰੀਲ ਕੁਝ ਹੋਰ ਆ।
ਹਾਂਜੀ। ਬਿਲਕੁਲ ਜੀ। ਜਿੱਦਾਂ ਆਪਾਂ ਦੇਖ ਲਈਏ ਤੇ ਆਪਣੇ ਜਿਹੜੇ ਇਨਫਲੂਐਂਸਰ ਬਣੇ ਹੋਏ ਹੈਗੇ, ਉਹਨਾਂ ਦੀ ਹਾਲਾਂਕਿ ਸਾਨੂੰ ਕੋਈ ਦੇਣ ਨਹੀਂ ਆ ਬਿਲਕੁਲ ਵੀ, ਤੇ ਸਾਡੇ ਜਿਹੜਾ ਸਾਡਾ ਯੂਥ ਹੈ ਉਹਨਾਂ ਦੇ ਪਿੱਛੇ ਲੱਗ ਕੇ ਉਹਨਾਂ ਦੀ ਮੰਨ ਲਓ ਆਪਾਂ ਕਹਿ ਦਈਏ ਵੀ ਉਹਨਾਂ ਦੀ ਰੀਸ ਕਰਦਾ ਜਾ ਰਿਹਾ ਹੈਗਾ।
ਦੇਣ ਉਹਨਾਂ ਦੀ ਹੈਗੀ ਬਹੁਤ ਵੱਡੀ ਆ, ਉਹ ਹੈਗਾ ਲੋਕਾਂ ਦਾ ਘਰ ਪੱਟਣਾ
ਕੀ ਹੈ ਜੀ? ਬਿਲਕੁਲ।
ਅਤੇ ਲੋਕਾਂ ਨੂੰ ਇੱਦਾਂ ਦੇ ਰੀਲਾਂ ਵਿੱਚ ਲੈ ਕੇ ਆਉਣਾ ਵੀ ਆਹ ਕੱਪੜੇ ਪਾਓ, ਆਪ ਉਹ ਚੀਜ਼ਾਂ ਦਿਖਾਉਣੀਆਂ ਉਹਨਾਂ ਨੇ ਅਤੇ ਪੈਸੇ ਕਮਾਉਣੇ ਅਤੇ ਲੋਕਾਂ ਨੂੰ ਇਹ ਚੀਜ਼ਾਂ ਮਗਰ ਲਾਉਣਾ ਵੀ ਭਾਈ ਤੁਸੀਂ ਆਹ ਚੀਜ਼ਾਂ ਲਿਆਓ, ਆਹ ਗੱਡੀਆਂ ਲਿਆਓ।
ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ। ਤੇ ਆਪਾਂ ਦੇਖਿਆ ਜਾਵੇ ਪਿਛਲੇ ਸਮੇਂ 'ਚ ਹੀ ਪੰਜਾਬ ਦੇ ਵਿੱਚ ਕਈ ਰੀਲਾਂ ਵਾਲੇ ਇੱਦਾਂ ਦੇ ਆ ਜਿਨ੍ਹਾਂ ਨੇ ਇੱਕ ਦੀ ਥਾਵੇਂ ਦੂਜਾ, ਦੂਜੇ ਥਾਵੇਂ ਤੀਜਾ ਵਿਆਹ ਵੀ ਕਰਵਾ ਚੁੱਕੇ ਹੈਗੇ।
ਫਿਰ ਉਹੀ ਤਾਂ ਗੱਲ ਹੈ ਵੀ ਜੇ ਇੰਨੀ ਚੰਗੇ ਹੋਣ ਤਾਂ ਉਹਨਾਂ ਦਾ ਇੱਕ ਹੀ ਜਿਹੜੀ ਇੱਕ ਪਹਿਲਾ ਵਿਆਹ ਉਹੀ ਆਪਣਾ ਸਹੀ ਚੱਲੇ ਅਤੇ ਤਲਾਕ ਨਾ ਹੋਣ।
ਬਿਲਕੁਲ ਜੀ। ਬਿਲਕੁਲ ਜੀ। ਵਿੱਚ ਕਈ ਆਪਾਂ ਰੀਲਾਂ ਵਾਲੇ ਦੇਖ ਲਈਏ ਤੇ ਪਿੱਛੇ ਜਿਹੇ ਇੱਕ ਖਬਰ ਆਈ ਸੀਗੀ ਤੇ ਕੁੜੀ ਦੇ ਦਾਦੇ ਨੇ ਆਪਦਾ ਮੁੰਡਾ ਮਾਰਤਾ ਸੀ, ਮਤਲਬ ਕੁੜੀ ਦਾ ਪਿਓ ਮਾਰਤਾ ਸੀ, ਉਹ ਵੀ ਸਿਰਫ ਇਹ ਰੀਲਾਂ ਦੇ ਚੱਕਰ 'ਚ।
ਉਹ ਫਿਰ ਦਾਦਾ ਅਣਖ ਵਾਲਾ ਸੀ ਮੈਨੂੰ ਲੱਗਦਾ, ਉਹ ਪਿਓ ਵਿਚਾਰਾ ਇੱਕ ਮਜਬੂਰ ਹੋਣਾ ਜੋ ਆਪਦੀ ਧੀ ਨੂੰ ਨਹੀਂ ਹਟਾ ਸਕਿਆ ਅਤੇ ਉਹਦੇ ਚੱਕਰ 'ਚ ਉਹਦੇ ਪਿਓ ਦੀ ਜਾਨ ਚਲੀ ਗਈ।
ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ ਜੀ।
ਅਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਉੱਦਾਂ ਹੀ ਉਸੇ ਦਿਨ ਕੁੜੀ ਮੈਨੂੰ ਲੱਗਦਾ ਭੱਜ ਗਈ ਘਰੋਂ।
ਉਹ ਉਸੇ ਚੱਕਰ ਦੇ ਵਿੱਚ ਹੀ ਮਾਰਿਆ ਗਿਆ ਸੀਗਾ ਜੀ, ਜਦੋਂ ਉਹ ਘਰੋਂ ਭੱਜੀ ਸੀਗੀ।
ਹਾਂਜੀ।
ਅਤੇ ਹੁਣ ਅੱਜ ਦੀ ਘੜੀ ਉਹ ਉਹਨੂੰ ਕੋਈ ਅਫਸੋਸ ਨਹੀਂ, ਸਿਰਫ ਉਹਨੂੰ ਰੀਲਾਂ ਤੱਕ ਮਤਲਬ ਆ।
ਭਾਅ ਜੀ ਪੈਸਾ ਰਹਿ ਗਿਆ ਮੇਨ, ਮੇਨ ਆ ਗਿਆ ਮਨੀ, ਜਿੱਥੋਂ ਆਪਾਂ ਨੂੰ ਅਰਨਿੰਗ ਹੁੰਦੀ ਆ।
ਬਿਲਕੁਲ ਜੀ। ਬਿਲਕੁਲ ਜੀ।
ਇਹ ਰੀਲਾਂ ਤੋਂ ਦਿੰਦੇ ਆ, ਗੰਦੀਆਂ ਮੰਦੀਆਂ ਵੀਡੀਓ ਪਾਉਂਦੇ ਆ।
ਹਾਂਜੀ। ਬਿਲਕੁਲ ਜੀ।
ਅਤੇ ਆਪਾਂ ਜਦੋਂ ਆਪਾਂ ਅੱਜ ਕੱਲ੍ਹ ਤਾਂ ਮੈਂ ਕਹਿੰਦਾ ਜਦੋਂ ਇੰਸਟਾਗ੍ਰਾਮ ਖੋਲ੍ਹਦੇ ਹਾਂ ਤਾਂ ਆਪਣਾ ਆਪਾਂ ਪਰਿਵਾਰ 'ਚ ਬਹਿ ਕੇ ਖੋਲ੍ਹ ਨਹੀਂ ਸਕਦੇ।
ਬਿਲਕੁਲ ਜੀ।
ਅਤੇ ਉਹ ਚੀਜ਼ਾਂ ਮੈਂ ਕਹਿੰਦਾ ਅੱਜ ਬਹੁਤ ਦੂਰ ਹੋ ਚੁੱਕੀਆਂ ਵੀ ਆਪਾਂ ਕਿਸੇ ਪਰਿਵਾਰ 'ਚ ਬਹਿ ਕੇ ਆਪਾਂ ਕੋਈ ਚੀਜ਼ ਸ਼ੇਅਰ ਕਰ ਲਈਏ ਫੋਨ ਦੀ।
ਬਿਲ ਕੀ ਕੀ ਦੀਪ ਪਿਛਲੇ ਸਮੇਂ ਦੇ ਵਿੱਚ ਆਪਣੇ ਰੋਲ ਮਾਡਲ ਇੱਦਾਂ ਦੇ ਸੀਗੇ?
ਅੱਜ ਨਹੀਂ, ਆਪਣੇ ਰੋਲ ਮੋ ਮਾਡਲ ਤਾਂ ਸ਼ਹੀਦ ਭਗਤ ਸਿੰਘ ਵਰਗੇ, ਸ਼ਹੀਦ ਊਧਮ ਸਿੰਘ ਵਰਗੇ, ਕਰਤਾਰ ਸਿੰਘ ਵਰਗੇ ਅਤੇ ਹੋਰ ਕਾਫੀ ਸ਼ਹੀਦ ਹੋਏ ਉਹਨਾਂ ਵਰਗੇ ਸੀ, ਜਿਨ੍ਹਾਂ ਮਗਰ ਆਪਣਾ ਯੂਥ ਤੁਰਦਾ ਸੀ।
ਬਿਲਕੁਲ। ਬਿਲਕੁਲ ਜੀ। ਬਿਲਕੁਲ।
ਅੱਜ ਕੱਲ੍ਹ ਤਾਂ ਭਾਅ ਜੀ ਮੈਂ ਕਹਿੰਦਾ ਸਭ ਤੋਂ ਵੱਧ ਯੂਥ ਇਹਨਾਂ ਮਗਰ ਤੁਰਦਾ। ਕੁਝ ਵੀ ਕਰਨਾ ਇਹਨਾਂ ਨੂੰ ਪੁੱਛ ਕੇ ਕਰਨਾ। ਭਾਅ ਜੀ ਪ੍ਰਮੋਸ਼ਨਾਂ ਤੱਕ ਲੋਕ ਇਹਨਾਂ ਨੂੰ ਬੁਲਾਉਂਦੇ ਆ ਦੁਕਾਨਾਂ 'ਤੇ ਵੀ ਆਪਣੇ ਆ ਕੇ ਸ਼ੋਪਾਂ 'ਤੇ ਆ ਕੇ ਪ੍ਰਮੋਸ਼ਨਾਂ ਕਰ ਜਾਓ, ਅਤੇ ਨਾਲੇ ਪ੍ਰਮੋਸ਼ਨਾਂ ਕਰ ਜਾਂਦੇ ਆ, ਫਾਇਦਾ ਸਭ ਤੋਂ ਵੱਧ ਇਹਨਾਂ ਨੂੰ ਹੁੰਦਾ।
ਬਿਲਕੁਲ ਜੀ। ਹਾਂਜੀ।
ਉਹ ਅਗਲਾ ਕਹਿੰਦਾ ਤੁਹਾਨੂੰ ਕੱਪੜੇ ਦੇ ਦੂੰ ਫਰੀ, ਤੁਸੀਂ ਆ ਕੇ ਪ੍ਰਮੋਸ਼ਨਾਂ ਕਰ ਜਾਓ। ਆਹ ਚੀਜ਼ਾਂ 'ਚ ਵੀ ਉਹ ਆਪਾਂ ਥੋੜ੍ਹੇ ਲੋਕ ਆਪਾਂ ਦੇਖ ਕੇ ਚੱਲੀਏ ਵੀ ਆਪਾਂ ਕਿਹੜੇ ਰਾਹ ਤੁ ਤੁਰੇ ਜਾ ਰਹੇ ਹਾਂ, ਵੀ ਕੀ ਹੋ ਰਿਹਾ।
ਪ੍ਰਮੋਸ਼ਨ ਕਰ ਦਿਓ। ਅਤੇ ਸਾਡੇ ਰੋਲ ਮਾਡਲਾਂ ਵਾਸਤੇ ਸਾਡੇ ਜਵਾਕਾਂ ਨੂੰ ਦੱਸੂਗਾ ਕੌਣ?
ਭਾਅ ਜੀ ਇਹ ਤਾਂ ਫਿਰ ਆਪਾਂ ਹੁਣ ਕੀ ਦੱਸੀਏ, ਹੁਣ ਜਿਹੜੇ ਜਿਨ੍ਹਾਂ ਨੇ ਦੱਸਣਾ ਸੀ ਉਹ ਕੈਦ ਕੀਤੇ ਪਿਆ, ਜਿਨ੍ਹਾਂ ਨੂੰ ਦੇਖਣਾ ਸੀ ਉਹ ਹੈ ਨਹੀਂ ਅੱਜ ਕੱਲ੍ਹ, ਉਹਨਾਂ ਦੇ ਬਲੋਕ ਕੀਤੇ ਪਿਆ ਅਕਾਊਂਟ।
ਬਿਲਕੁਲ। ਬਿਲਕੁਲ।
ਆਹ ਅੱਗੇ ਆ ਗਏ ਹੁਣ ਤਾਂ ਰੀਲਾਂ ਵਾਲੇ, ਲੱਕ ਮਾਰਦਾ ਕੋਈ ਡਾਂਸ ਕਰਦਾ।
ਹਾਂਜੀ। ਹਾਂਜੀ।
ਮੈਂ ਤਾਂ ਗੱਲ ਹੋਰ ਦੇਖੀ ਹੈ ਨਾ, ਸਰਦਾਰ ਪੱਗਾਂ ਵਾਲੇ ਸਰਦਾਰ ਆਪਣੇ, ਉਹ ਬੁੜੀਆਂ ਨਾਲ ਡਾਂਸ ਕਰਨ ਲੱਗ ਰਹੇ ਹੈਗੇ, ਮੂੰਹ 'ਤੇ ਕੁਛ ਹੋਰ ਲਾਉਣ ਲੱਗ ਰਹੇ ਹੈਗੇ।
ਹਾਂਜੀ।
ਵੀ ਵੀ ਯਾਰ ਆਪਾਂ ਕਿਹੜੇ ਪਾਸੇ ਆਪਾਂ ਪੱਗ ਨੂੰ ਆਪਾਂ ਕੀ ਦੇਣਾ ਆਪਣੀ ਪੱਗ ਦੀ, ਤੁਸੀਂ ਕਿਹੜੇ ਪਾਸੇ ਪੱਗ ਨੂੰ ਲੈ ਕੇ ਜਾ ਰਹੇ ਹੋ?
ਬਿਲਕੁਲ ਜੀ, ਸੋਚਣ ਵਾਲੀ ਗੱਲ ਹੈ ਜੀ।
ਹਾਂਜੀ, ਅਤੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਗੌਰ ਕਰਨ ਵਾਲੀਆਂ ਵੀ ਆਪਾਂ ਕਿਹੜੇ ਰਾਹ ਤੁਰੇ ਜਾ ਰਹੇ ਹਾਂ, ਵੀ ਇਹਨਾਂ ਮਗਰ ਨਾ ਲੱਗੋ।
ਹਾਂਜੀ। ਬਿਲਕੁਲ ਜੀ।
ਇਹਨਾਂ ਦਾ ਤਾਂ ਰੀਅਲ 'ਚ ਹੁੰਦਾ ਹੁੰਦਾ ਪ੍ਰੇਮ ਪਿਆਰ, ਵੈਸੇ ਇਹਨਾਂ ਦਾ ਪ੍ਰੇਮ ਪਿਆਰ ਨਹੀਂ ਹੁੰਦਾ। ਇਹ ਤਾਂ ਬਾਅਦ 'ਚੋਂ ਤਲਾਕ ਆਉਣ ਦੀ ਖਬਰ ਪਤਾ ਲੱਗਦੀ ਵੀ ਇਹਨਾਂ ਦਾ ਤਲਾਕ ਆ ਗਿਆ।
ਬਸ ਇਹਨਾਂ ਦਾ ਮੇਨ ਮੁੱਦਾ ਸਿਰਫ ਪੈਸਾ, ਪੈਸਾ, ਪੈਸਾ।
ਜਨਾਨੀ ਦਿਖਾ ਕੇ ਪੈਸਾ ਕਮਾਉਣਾ, ਆਪਣੀ ਪ੍ਰਾਈਵੇਸੀ ਸਭ ਸ਼ੇਅਰ ਕਰਨੀ, ਆਪਣਾ ਕੈਮਰੇ 'ਚ ਇੱਕ ਫਰੇਮ ਦੇ ਵਿੱਚ ਲੈ ਕੇ ਆਉਣੀ, ਸਭ ਕੁਛ ਲੈ ਕੇ ਆਉਣਾ, ਬੈੱਡਰੂਮ ਸਭ ਕੁਛ।
ਬਿਲਕੁਲ ਜੀ। ਆਪਣਾ ਬਿਲਕੁਲ ਜੀ। ਬਿਲਕੁਲ ਜੀ।
ਅਤੇ ਇਹਨਾਂ ਨੂੰ ਐਂ ਹੁੰਦਾ ਸਾਨੂੰ ਲੋਕ ਦੇਖਣ।
ਜੀ।
ਯਾਰ ਜੇ ਤੁਸੀਂ, ਮੈਂ ਇੱਕ ਗੱਲ ਦੇਖਦਾ ਵੀ ਅੱਜ ਕੱਲ੍ਹ ਨਾ ਲੋਕ ਨਾ ਚੰਗੀ ਚੀਜ਼ ਨਹੀਂ ਸੁਣਦੇ।
ਬਿਲਕੁਲ ਜੀ।
ਜਿੱਦਾਂ ਕੋਈ ਚੰਗੀ ਗੱਲ ਕਰ ਰਿਹਾ ਉਹ ਨਹੀਂ ਲੋਕ ਸੁਣਦੇ।
ਬਿਲਕੁਲ ਜੀ।
ਤੁਸੀਂ ਤੁਸੀਂ ਦੇਖ ਲਓ ਕਈ ਵਾਰ ਜੇ ਕੋਈ ਚੀਜ਼ ਮਾੜੀ ਹੋਣ ਲੱਗ ਰਹੀ ਹੈ ਨਾ ਇੱਕ ਚੰਗੀ, ਤਾਂ ਲੋਕ ਹਾਂ ਅਤੇ ਇੱਧਰ ਚੰਗੀ ਕਹਿੰਦਾ ਬੰਦੇ ਦੋ ਚਾਰੇ ਹੋਣਗੇ ਅਤੇ ਮਾੜੇ ਕਨੀ ਜਨਤਾ ਖੜ੍ਹੀ ਹੁੰਦੀ ਆ।
ਤਾਂ ਮਾੜੇ ਕੰਨੀ ਜ਼ਿਆਦਾ ਹੋਣਗੇ। ਬਿਲਕੁਲ ਜੀ।
ਅਤੇ ਬਾਕੀ ਮੈਨੂੰ ਤਾਂ ਐਂ ਲੱਗਦਾ ਵੀ ਅੱਜ ਕੱਲ੍ਹ ਕੁੜੀਆਂ ਨੂੰ ਪੜ੍ਹਿਆ ਲਿਖਿਆ ਮੁੰਡਾ ਨਹੀਂ ਚਾਹੀਦਾ,
ਬਿਲਕੁਲ ਜੀ।
ਬਿਨਾਂ ਕੰਮ ਤੋਂ ਮੁੰਡਾ ਚੱਲ ਜਾਓ, ਵੀ ਮੁੰਡਾ ਇੱਕ ਕੈਮਰਾਮੈਨ ਵਧੀਆ ਹੋਣਾ ਚਾਹੀਦਾ।
ਹਾਂ। <laughs> ਬਿਲਕੁਲ ਜੀ, ਜੋ ਅੱਜ ਦੀ ਸੱਚਾਈ ਆ।
ਹਾਂ ਹਾਂ, ਅੱਜ ਦੀ ਸੱਚਾਈ ਆ, ਮੁੰਡਾ ਕੈਮਰਾਮੈਨ ਵਧੀਆ ਹੋਣਾ ਚਾਹੀਦਾ ਫੋਟੋਆਂ ਕਰਨ ਲਈ।
ਹਾਂਜੀ।
ਵੀ ਜੋ ਅੱਜ ਅੱਜ ਕੱਲ੍ਹ ਕੁੜੀਆਂ ਲਾਈਕ ਇਹ ਕਰਦੀਆਂ ਵੀ ਮੁੰਡੇ ਨੂੰ ਐਡੀਟਿੰਗ ਦਾ ਹੋਵੇ, ਫੇਸਬੁੱਕ 'ਤੇ ਫੋਟੋਆਂ ਮਤਲਬ ਖਿੱਚਣ ਦਾ ਹੋਵੇ, ਸਭ ਕੁਛ ਕਰਨਾ ਹੋਵੇ।
ਬਿਲਕੁਲ ਜੇ ਹਾਂਜੀ ਹਾਂਜੀ।
ਅੱਜ ਕੱਲ੍ਹ ਕੰਮ ਵਾਲਾ ਬੰਦਾ ਨਹੀਂ।
ਜੇ ਦੀਪ ਜੀ ਸੋਚਿਆ ਜਾਵੇ ਤਾਂ ਜਿਹੜਾ ਬੰਦਾ ਆਪਣੇ ਘਰ ਵਾਲੀ ਨੂੰ ਫੋਟੋਆਂ ਪਾਉਣ ਤੋਂ ਰੋਕਦਾ, ਠੀਕ ਹੈ ਜੀ, ਤਾਂ ਕੁੜੀਆਂ ਕਹਿਣਗੀਆਂ ਇਹਦਾ ਸੋਚ ਖਿਆਲਾਂ ਤੇ ਪੁਰਾਣੇ ਆ।
ਯਾਰ ਮੈਨੂੰ ਲੱਗਦਾ ਅੱਜ ਦੇ ਟਾਈਮ 'ਚ ਨਾ ਏ ਆਈ ਸਭ ਤੋਂ ਜ਼ਿਆਦਾ ਹਾਨੀਕਾਰਕ ਆ, ਪਰ ਇਹ ਚੀਜ਼ ਵਧੀਆ ਬਹੁਤ ਆ ਜੇ ਲੋਕ ਚੰਗੀ ਤਰ੍ਹਾਂ ਯੂਜ਼ ਕਰਨ ਇਹਨੂੰ।
ਹਾਂਜੀ। ਚੰਗੇ ਪਾਸੇ ਲਾਉਣ ਦਾ।
ਅਤੇ ਆਪਣੇ ਥੋੜ੍ਹਾ ਜਿਹਾ ਨਾ ਏ ਆਈ ਦੇ ਨਾਲ ਨਾ ਆਪਾਂ ਵੀਡੀਓ ਫੇਕ ਬਣਾਈ ਜਾਂਦੇ ਹਾਂ, ਥੋੜ੍ਹਾ ਜਿਹਾ ਆਪਾਂ ਮੁੱਦਿਆਂ ਨੂੰ ਕਿਤੇ ਹੋਰ ਲਈ ਜਾਂਦੇ ਹਾਂ ਆਪਾਂ ਵੀਡੀਓ ਬਣਾ ਕੇ, ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਵੀ ਆਹ ਤਾਂ ਹੁਣ ਵੋਟਾਂ 'ਚ ਵੀ ਇਹੀ ਕੁਝ ਚੱਲ ਰਿਹਾ, ਵੀਡੀਓ ਕੋਲ ਕਿਹੜਾ ਪਾ ਆਉਂਦਾ ਵੀਡੀਓ, ਹਾਂ ਅਤੇ ਕਿਹੜਾ ਪਾ ਆਉਂਦਾ।
ਸਹੀ ਗੱਲ ਹੈ ਜੀ, ਸਹੀ ਗੱਲ ਆ। ਆਪਾਂ ਹੁਣ ਪਿੱਛੇ ਦੇਖਿਆ ਹੀ ਆ ਕਿਸੇ ਦੀਆਂ, ਉਹ ਕਹਿ ਰਹੇ ਸੀ ਸਾਡੀ ਤੇ ਫੇਕ ਬਣਾ ਕੇ ਪਾਈ ਆ ਵੀਡੀਓ ਇਹ।
ਹਾਂ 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 ਅਤੇ ਇਹ ਥੋੜ੍ਹਾ ਜਿਹਾ ਏ ਆਈ ਨੂੰ ਥੋੜ੍ਹਾ ਜਿਹਾ ਆਪਾਂ ਤਰੀਕੇ ਨਾਲ ਯੂਜ਼ ਕਰੀਏ।
ਬਿਲਕੁਲ ਜੀ।
ਏ ਆਈ ਮਾੜੀ ਨਹੀਂ ਆ ਜੇ ਆਪਾਂ ਚੰਗੀ ਤਰ੍ਹਾਂ ਯੂਜ਼ ਕਰੀਏ, ਇਹ ਤੋਂ ਬਹੁਤ ਗਿਆਨ ਪ੍ਰਾਪਤ ਹੁੰਦਾ।
ਠੀਕ ਹੈ ਜੀ। ਬਿਲਕੁਲ ਜੀ।
ਹਾਂਜੀ, ਅਤੇ ਬਾਕੀ ਐਵੇਂ ਆ ਵੀ ਥੋੜ੍ਹਾ ਜਿਹਾ ਦੇਖ ਕੇ ਆਪਦਾ ਪੈਰ ਦੇਖੋ ਆਪਣੇ, ਕੀ ਕਹਿੰਦੇ ਚਾਦਰ ਕੀ ਕਹਿੰਦੀ ਆ।
ਅਤੇ ਜਵਾਕਾਂ ਦੇ, ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਵੀ ਆਪਣੇ ਜਵਾਕਾਂ ਦਾ ਅਸੀਂ ਦੇਖੀਏ ਵੀ ਸਾਡਾ ਬੱਚਾ ਦੇਖ ਕੀ ਰਿਹਾ ਅਤੇ ਜਾ ਕਿੱਧਰਲੇ ਪਾਸੇ ਰਿਹਾ।
ਫਿਰ ਉਹ ਤਾਂ ਹੁਣ ਆਪਣੇ ਮਾਂ ਬਾਪ ਨੂੰ ਚਾਹੀਦਾ।
ਬਿਲਕੁਲ ਜੀ।
ਮੈਂ ਤਾਂ ਕਈ ਵਾਰ ਦੇਖਿਆ ਮਾਂ ਬਾਪ ਵੀ ਵਿੱਚ ਹੁੰਦੇ ਆ, ਬਲੌਗ ਦੇ ਵਿੱਚ ਹੁੰਦੇ ਆ, ਹੈ ਨਾ।
ਉਹ ਵੀ ਨਾਲ ਠੁਮਕੇ ਲਾਉਣ ਲੱਗੇ ਪਏ ਆ। ਬਿਲਕੁਲ ਜੀ। ਬਿਲਕੁਲ।
ਮੈਨੂੰ ਐਂ ਲੱਗਦਾ ਅੱਜ ਦੇ ਟਾਈਮ 'ਚ ਨਾ ਜਿਹੜੀਆਂ ਪੰਤਾਲੀ ਪੰਜਾਹ ਸਾਲ ਦੀਆਂ ਔਰਤਾਂ, ਉਹਨਾਂ ਦੇ ਹੱਥ ਆ ਗਿਆ ਇੰਸਟਾਗ੍ਰਾਮ, ਸਨੈਪਚੈਟ, ਉਹ ਵੱਧ ਯੂਜ਼ ਕਰਦੀਆਂ।
ਹਾਂਜੀ। ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਮੈਨੂੰ ਲੱਗਦਾ ਵੀ ਆਪਣੀ ਜਵਾਨੀ ਤਾਂ ਚਲੋ ਠੀਕ ਆ, ਵੀ ਆਪਣਾ ਮੀਡੀਅਮ ਵਰਗ ਜਿਹੜਾ ਹੈਗਾ ਆਪਣਾ ਵੀ ਪੰਜਾਹ ਸਾਲ ਦੇ ਆ, ਪੰਤਾਲੀ ਸਾਲ ਦੇ, ਵੀ ਉਹ ਵੀ ਲੋਕ ਕਿਹੜੇ ਪਾਸੇ ਤੁਰੇ ਜਾ ਰਹੇ ਆ, ਉਹ ਰੋਕਣਗੇ ਕਿੱਦਾਂ ਆਪਦੇ ਮਾਂ ਜਵਾਕਾਂ ਨੂੰ?
ਹਾਂਜੀ। ਹਾਂਜੀ। ਬਿਲਕੁਲ ਜੀ।
ਮਾਂ ਬਾਪ ਜਦੋਂ ਇੱਦਾਂ ਦੇ ਉਹ ਕਰ ਰਹੇ ਆ।
ਇਹ ਆਪ ਮੂਹਰੇ ਤੁਰਿਆ ਜੀ, ਬਿਲਕੁਲ।
ਅਤੇ ਥੋੜ੍ਹਾ ਜਿਹਾ ਆਪਾਂ ਨਾ ਪੰਜਾਬੀ ਇੱਕ ਚੰਗੀ ਕੌਮ ਆ, ਸੂਝਵਾਨ ਕੌਮ ਆ, ਲੋਕਾਂ ਨੂੰ ਗਿਆਨ ਦੇਣ ਵਾਲੀ ਕੌਮ ਆ, ਅਤੇ ਆਪਾਂ ਆਪ ਹੀ ਅੱਜ ਇੱਦਾਂ ਦੇ ਹੋ ਰਹੇ ਕਿ ਸਾਡੇ ਵਰਗਿਆਂ ਨੂੰ ਕਮੈਂਟ ਕਰਨੇ ਪੈ ਰਹੇ ਆ, ਸਾਡੇ ਵਰਗਿਆਂ ਨੂੰ ਟਿੱਪਣੀਆਂ ਕਰਨੀਆਂ ਪੈ ਰਹੀਆਂ ਵੀ ਆਹ ਯੂਥ ਅਤੇ ਆਹ ਪੰਜਾਬ ਕਿਹੜੇ ਰਾਹ ਚੱਲ ਰਿਹਾ।
ਹਾਂਜੀ। ਹਾਂਜੀ। ਬਿਲਕੁਲ ਜੀ। ਟਿੱਪਣੀਆਂ ਕਰਨੀਆਂ ਪਈਆਂ ਜੀ। ਕਿੱਧਰ?
ਥੋੜ੍ਹਾ ਜਿਹਾ ਧਿਆਨ ਦੇ ਨਾਲ ਆਪਾਂ ਨੂੰ ਚੀਜ਼ਾਂ 'ਤੇ ਆਪਾਂ ਨੂੰ ਅਮਲ ਕਰਨਾ ਚਾਹੀਦਾ ਅਤੇ ਜੋ ਆਉਣ ਵਾਲਾ ਟਾਈਮ ਆਪਣਾ ਵਧੀਆ ਹੋਵੇ।
ਬਿਲਕੁਲ ਜੀ।
ਮੈਨੂੰ ਲੱਗਦਾ ਵੀ ਫੇਸਬੁੱਕ, ਯੂਟਿਊਬ, ਇੰਸਟ ਮਤਲਬ ਇੰਸਟਾਗ੍ਰਾਮ ਸਭ ਤੋਂ ਵੱਧ ਖਤਰਨਾਕ ਆ, ਅਤੇ ਆਪਾਂ ਦੇਖੀਏ ਵੀ ਕਿਹੜੇ ਰਾਹ ਲੈ ਕੇ ਜਾਣਾ।
ਬਿਲਕੁਲ ਜੀ।
ਮਤਲਬ ਆਸਟ੍ਰੇਲੀਆ 'ਚ ਜੋ ਉਹਨਾਂ ਨੇ ਕੀਤਾ ਨਾ, ਉਹਨਾਂ ਦੇ ਪ੍ਰਧਾਨ ਮੰਤਰੀ ਨੇ ਵੀ, ਮੈਨੂੰ ਲੱਗਦਾ ਵੀ ਉਦੋਂ ਉੱਪਰ ਕੁਝ ਨਹੀਂ ਹੋ ਸਕਦਾ।
ਹਾਂ ਹਾਂ, ਬਹੁਤ ਚੰਗਾ ਕੀਤਾ ਜੀ। ਕੁਝ ਨਹੀਂ, ਜਿਹੜਾ ਆਪਣੇ ਜਵਾਕਾਂ ਵਾਸਤੇ ਸੋਚ ਰਿਹਾ।
ਹਾਂ, ਉਹਨਾਂ ਨੇ ਸੋਲਾਂ ਸਾਲ ਦੀ ਉਮਰ ਤੱਕ ਸਾਰੇ ਜਵਾਕਾਂ ਦੀ ਕੋਈ I D ਨਹੀਂ ਬਣਾ ਸਕਦਾ, ਕੋਈ ਐਪ ਨਹੀਂ ਯੂਜ਼ ਕਰ ਸਕਦਾ।
ਬਿਲਕੁਲ ਜੀ।
ਆਪਣੇ ਤਾਂ ਪੰਜਾਬ 'ਚ ਇਹ ਕੰਮ ਚੱਲ ਪਿਆ, ਆਪਣੇ ਤਾਂ ਆਧਾਰ ਕਾਰਡ ਬਣਾਉਣਾ ਲੋਕ ਨਵੇਂ ਤੋਂ ਨਵੇਂ ਉਹ ਕਰ ਦੇਣਗੇ, ਤਰੀਕਾਂ ਦੇ ਮਤਲਬ ਯੂਜ਼ ਕਰ ਲੈਣਗੇ ਵੀ ਹਾਂ ਵੀ ਆਪਣੀ ਉਮਰ ਘਟਾ ਦਿਓ।
ਹਾਂ, ਕਿਉਂਕਿ
ਆਪਣੇ ਲੋਕ ਥੋੜ੍ਹਾ ਜਿਹਾ ਇਹ ਚੀਜ਼ਾਂ ਨੂੰ ਦੇਖਦੇ ਨਹੀਂ, ਥੋੜ੍ਹਾ ਜਿਹਾ ਪਤਾ ਨਹੀਂ ਤਾਂ ਗਿਆਨ ਦਾ ਨਹੀਂ ਪਤਾ ਆਪਣੇ ਲੋਕਾਂ ਨੂੰ, ਪਤਾ ਨਹੀਂ ਜਾਣ ਕੇ ਮੂਰਖ ਬਣਦੇ ਆ।
ਹਾਂਜੀ। ਬਿਲਕੁਲ ਜੀ। ਉਹ ਨਹੀਂ ਕਹਿੰਦੇ ਹੁੰਦੇ ਵੀ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ ਵੀ ਚੱਲ ਕੋਈ ਨਹੀਂ ਹਨੇਰਾ ਗਾ, ਪਰ ਬਿੱਲੀ ਕਬੂਤਰ ਨੂੰ ਖਾ ਜਾਂਦੀ ਹੈਗੀ।
ਹਾਂਜੀ,
ਆਪਣੇ ਪੰਜਾਬੀਆਂ ਨਾਲ ਵੀ ਸ਼ਾਇਦ ਉਹੀ ਹੋ ਰਿਹਾ, ਕਿਉਂਕਿ ਆਪਣੇ ਪੰਜਾਬੀ ਸਾਰੇ ਆਪਣੇ ਬੱਚਿਆਂ ਕੰਨੀ ਦੇਖਦੇ ਹੁੰਦੇ ਵੀ ਵੀ ਮੇਰਾ ਬੱਚਾ ਕੀ ਕਰ ਰਿਹਾ, ਸਭ ਪਤਾ ਹੁੰਦਾ, ਪਰ ਮਾਂ ਪਿਓ ਅੱਖਾਂ ਮੀਚੀ ਬੈਠੇ ਨੇ।
ਪਰ ਮੈਨੂੰ ਕਈ ਵਾਰ ਐਂ ਲੱਗਦਾ ਹੁੰਦਾ ਵੀ ਮਾਂ ਪਿਓ ਜੇ ਕਹਿੰਦੇ ਆ ਤਾਂ ਉਹ ਅੱਗੋਂ ਭੱਜ ਕੇ ਪੈਂਦੇ ਆ।
ਨਹੀਂ, ਆਪਣੀ ਕੌਮ ਦੇ ਵਿੱਚ ਹੁੰਦਾ ਸੀਗਾ, ਜੇ ਪਿਓ ਪੁੱਤ ਬਰੋਬਰ ਦੇ ਹੋਣ, ਜੇ ਪੁੱਤ ਥੱਪੜ ਵੀ ਮਾਰਦਾ ਸੀਗਾ ਤਾਂ ਪੁੱਤਰ ਨੀਵੀਂ ਪਾ ਕੇ ਖੜ ਜਾਂਦਾ ਸੀ।
ਭਾਜੀ
ਪਰ ਅੱਜ ਦੀ ਘੜੀ ਇਹਨਾਂ ਇਨਫਲੂਐਂਸਰਾਂ ਦੇ ਪਿੱਛੇ ਲੱਗ ਕੇ ਸਾ- ਅਸੀਂ ਕਿੱਥੋਂ ਤੋਂ ਕਿੱਥੇ ਚੱਲ ਗਏ।
ਅੱਜ ਭਾਜੀ ਅੱਜ ਕੱਲ੍ਹ ਤਾਂ ਇਹ ਪਿਓ ਜਵਾਕ ਦੇ ਮਾਰੇ ਤਾਂ ਇਹਨੂੰ ਪਤਾ ਜਵਾਕ ਪਿਓ ਦਾ ਕਤਲ ਕਰਦੇ।
ਹਾਂਜੀ। ਬਿਲਕੁਲ ਜੀ।
ਉਹ ਚੀਜ਼ਾਂ ਆਪਣੇ ਨਾ ਗਾਇਬ ਹੁੰਦੀਆਂ ਜਾਂਦੀਆਂ, ਆਦਰ ਸਤਿਕਾਰ।
ਹਾਂਜੀ।
ਪਹਿਲਾਂ ਆਪਣੇ ਦੇਖਿਆ ਤੁਸੀਂ ਟੀਚਰ ਕਿੰਨੇ ਕੁੱਟਦੇ ਹੁੰਦੇ ਸਕੂਲਾਂ 'ਚ, ਕਿੰਨਾ, ਹਾਂ, ਅਤੇ ਕਿੰਨਾ ਕੁੱਟਦੇ ਹੁੰਦੇ ਸੀ ਨਾ।
ਬਹੁਤ ਜ਼ਿਆਦਾ ਜੀ, ਮੇਰੇ ਬਥੇਰੀ ਕੁੱਟ ਪਈ ਆ। ਹਾਂਜੀ।
ਅਤੇ ਅੱਜ ਕੱਲ੍ਹ ਤਾਂ ਜੇ ਕੋਈ ਟੀਚਰ ਮਾੜਾ ਮੋਟਾ ਹੱਥ ਲਾ ਦੇ ਤਾਂ ਮਾਂ ਬਾਪ ਆ ਕੇ ਅੱਗੇ ਖੜ੍ਹ ਜਾਂਦੇ, ਸਾਡੇ ਜਵਾਕ ਦੇ ਮਾਰਿਆ ਕਿਉਂ।
ਵੀ ਸਾਡੇ ਬੱਚੇ ਦੇ ਹੱਥ ਕਿਉਂ ਲਾਇਆ, ਬਿਲਕੁਲ।
ਵੀ ਥੋੜ੍ਹਾ ਜਿਹਾ ਨਾ ਆਪਾਂ ਬਾਹਲਾ ਜ਼ਿਆਦਾ ਆਪਣੇ ਜਵਾਕ ਪ੍ਰਤੀ ਇੰਨਾ ਜ਼ਿਆਦਾ ਖੁੱਲ੍ਹੇ ਨਾ ਹੋਈਏ ਵੀ ਆਪਾਂ ਜੋ ਮੰਗੇ ਜਵਾਕ ਵੀ ਆਪਾਂ ਵੰਡ ਦਈਏ।
ਹਾਂਜੀ।
ਥੋੜ੍ਹਾ ਜਿਹਾ ਆਪਾਂ ਨੂੰ ਜਵਾਕ ਨੂੰ ਵੀ ਦੱਸਣਾ ਚਾਹੀਦਾ ਵੀ ਤੁਸੀਂ ਆਹ ਜ਼ਿੰਦਗੀ 'ਚ ਜਾ ਕੇ ਕੰਮ ਕਰਨਾ, ਪੈਰਾਂ ਸਿਰ 'ਤੇ ਹੋਣਾ, ਵੀ ਮਿਹਨਤ ਕਰਨੀ ਆ।
ਬਿਲਕੁਲ। ਬਿਲਕੁਲ ਜੀ, ਬਿਲਕੁਲ ਜੀ।
ਇਹ ਤਾਂ ਯਾਰ ਮੈਂ ਦੇਖਿਆ ਦਸ ਦਸ ਸਾਲ ਦੇ ਜਵਾਕ ਦੇ ਹੱਥਾਂ 'ਚ ਐਪਲ ਦੇ ਫੋਨ ਫੜਾਈ ਰੱਖਿਆ ਲੋਕਾਂ ਨੇ ਉੱਥੇ।
ਬਿਲਕੁਲ ਜੀ, ਬਿਲਕੁਲ।
ਵੀ ਥੋੜ੍ਹਾ ਜਿਹਾ ਆਪਾਂ ਦੇਖੀਏ, ਵਿਚਾਰੋ ਥੋੜ੍ਹੀ ਚੀਜ਼ ਨੂੰ, ਸ਼ੋਅ ਆਫ ਤੋਂ ਬਚੀਏ।
ਸ਼ੋਅ ਆਫ ਤੋਂ ਬਚੀਏ।
ਅਤੇ ਮੈਂ ਤਾਂ ਜਾਂਦਾ ਹੋਇਆ ਬਸ ਇਹੀ ਗੱਲ ਕਹਿਣਾ ਚਾਹੁੰਦਾ ਵੀ ਰੀਅਲ ਲਾਈਫ ਅਤੇ ਰੀਲ 'ਚ ਬਹੁਤ ਫਰਕ ਆ।
ਹਾਂਜੀ। ਬਿਲਕੁਲ ਜੀ।
ਇਹਨਾਂ ਮਗਰ ਨਾ ਲੱਗੀਏ, ਇਹ ਆਪਦਾ ਤਾਂ ਘਰ ਪੱਟਦੇ ਪੱਟਦੇ ਆ, ਦੂਜੇ ਦਾ ਵੀ ਪੱਟਦੇ ਆ।
ਤੇ ਨਾਲ ਦੂਜੇ ਦਾ ਵੀ ਪੱਟ। ਹਾਂਜੀ।
ਅਤੇ ਥੋੜ੍ਹਾ ਜਿਹਾ ਇਹ ਚੀਜ਼ 'ਤੇ ਗੌਰ ਕਰੀਏ। ਅਤੇ ਅੱਜ ਲਈ ਬਸ ਇੰਨਾ ਹੀ, thank you ਤੁਹਾਡੇ ਸਾਰਿਆਂ ਦਾ। ਅਤੇ ਬਾਕੀ ਆਪਾਂ ਹੋਰ ਨਵਾਂ ਮੁੱਦਾ ਲੈ ਕੇ ਆਵਾਂਗੇ ਕੋਈ ਵਧੀਆ।
ਬਿਲਕੁਲ ਜੀ।
ਅਤੇ ਆਸ ਕਰਦਾ ਵੀ ਤੁਸੀਂ ਸਾਡੀ ਨਾ ਇਸ ਵੀਡੀਓ ਨੂੰ ਵਧੀਆ ਸ਼ੇਅਰ ਕਰਿਆ ਕਰੋ, ਚੰਗੀਆਂ ਚੰਗੀਆਂ ਗੱਲਾਂ ਲੈ ਕੇ ਆਉਣੇ ਆ।
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹਾਂਜੀ।
ਵੀ ਜਦੋਂ ਤੁਸੀਂ ਨਾ ਰੀਲਾਂ ਨੂੰ ਦੇਖ ਕੇ, ਇੱਦਾਂ ਦੇ ਕੋਈ ਚੀਜ਼ਾਂ ਦੇਖ ਕੇ, ਬੁੜੀਆਂ ਦੇਖ ਕੇ, ਕੋਈ ਹੋਰ ਦੇਖ ਕੇ ਆਪਾਂ ਵਿਊ ਕਮੈਂਟ ਕਰਦੇ ਹਾਂ, ਵੀ ਕੋਈ ਚੰਗੀ ਗਿਆਨ ਵਾਲੀ ਚੀਜ਼ ਨੂੰ ਵੀ ਤੁਸੀਂ ਦੇਖ ਕੇ ਕੋਈ ਨਾ ਕੋਈ ਨਾ ਆਪਣਾ ਸਪੋਰਟ ਕਰਿਆ ਕਰੋ, ਜੋ ਕੋਈ ਚੰਗੀ ਚੀਜ਼ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ। ਬਿਲਕੁਲ ਜੀ। ਹਾਂਜੀ।
ਅਤੇ ਅੱਜ ਲਈ ਤੁਸੀਂ ਦੱਸੋ, ਅਤੇ ਬਸ ਅੱਜ ਲਈ ਇੰਨਾ ਹੀ ਆ। ਅਤੇ thank you, ਧੰਨਵਾਦ ਤੁਹਾਡੇ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।